ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਜਿੱਥੇ ਮੈਂ ਹੁਣ ਤੱਕ ਤੁਹਾਡੇ ਨਾਲ ਵੱਖ-ਵੱਖ ਕਲਾਕਾਰਾਂ ਦੇ ਨਾਲ ਮੁਲਾਕਾਤਾਂ ਕਰਵਾਈਆਂ, ਵੱਖ-ਵੱਖ ਉਹਨਾਂ ਸਿੰਗਰਾਂ ਦੇ ਨਾਲ ਤੁਹਾਡੇ ਰੂਬਰੂ ਕਰਵਾਇਆ। ਸੋ ਅੱਜ ਅਸੀਂ ਪਹੁੰਚੇ ਇੱਕ ਸੈੱਟ ਤੇ, ਜਿੱਥੇ ਇੱਕ ਸਰਪੰਚਣੀ ਦਾ ਜਿਹੜਾ ਇੱਕ ਰੋਲ ਸ਼ੂਟ ਕੀਤਾ ਗਿਆ। ਸੋ ਜਿਸ ਤਰ੍ਹਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਲੋਕਾਂ ਦੇ ਸਾਹਮਣੇ ਅਸੀਂ ਪੇਸ਼ ਹੁੰਦੇ ਆ। ਸੋ ਅੱਜ ਮੇਰੇ ਵਿਚਕਾਰ ਮੌਜੂਦ ਨੇ ਭੁਪਿੰਦਰ ਸਿੱਧੂ ਜੀ ਔਰ ਮੈਡਮ ਲਵਨੀਨ ਜੀ, ਜਿਹੜੇ ਕਿ ਬਹੁਤ ਹੀ ਇੱਕ ਵਧੀਆ ਮਾਡਲਿੰਗ ਕਰਦੇ ਨੇ, ਔਰ ਭੁਪਿੰਦਰ ਬਾਈ ਜੀ, ਜਿਹੜੇ ਕਿ ਬਹੁਤ ਵਧੀਆ ਲਿਖਦੇ ਵੀ ਨੇ, ਗੀਤਕਾਰ ਵੀ ਨੇ ਔਰ ਗਾਇਕ ਵੀ ਨੇ। ਸੋ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਹਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਵਰਜੀਤ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ?
ਜੀ, ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਠੀਕ ਹੈ ਜੀ, ਠੀਕ ਆ।
ਸਭ ਤੋਂ ਪਹਿਲਾਂ ਚਲੋ ਅੱਜ ਮੁਲਾਕਾਤ ਹੋਈ ਤੁਹਾਡੇ ਨਾਲ, ਕਾਫੀ ਤੁਹਾਨੂੰ ਮਤਲਬ ਸੈੱਟਾਂ 'ਤੇ ਦੇਖਿਆ ਜਾਂ ਮਤਲਬ ਬਹੁਤ ਵਧੀਆ ਸੋਸ਼ਲ ਮੀਡੀਆ ਦੇ ਵਿੱਚ ਅਕਸਰ ਤੁਹਾਨੂੰ ਦੇਖਿਆ ਵਾ। ਸੋ ਅੱਜ ਮੁਲਾਕਾਤ ਆਈ ਹੋਈ ਹੈ ਤੁਹਾਡੇ ਨਾਲ, ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤੁਸੀਂ ਆਪਣੇ ਬਾਰੇ ਥੋੜ੍ਹਾ ਦਰਸ਼ਕਾਂ ਨੂੰ ਜ਼ਰੂਰ?
ਸਵਰਜੀਤ ਜੀ, ਮੈਂ ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿੱਥੇ ਅੱਜ ਅਸੀਂ ਸਰਪੰਚਣੀ ਮੂਵੀ ਸ਼ੂਟ ਕਰ ਰਹੇ ਹਾਂ, ਉਸ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸਦਾ ਕਿ ਮੈਂ ਰਾਈਟਰ ਵੀ ਹਾਂ, ਸਿੰਗਰ ਵੀ ਹਾਂ, ਐਕਟਰ ਵੀ ਹਾਂ ਤੇ ਹੁਣ ਚਲੋ ਡਾਇਰੈਕਸ਼ਨ ਦੇ ਵਿੱਚ ਵੀ ਆ ਗਿਆ।
ਜੀ
ਤੇ ਮੇਰੇ ਨਾਲ ਨੇ ਲਵਲੀਨ ਜੀ, ਇਹ ਵੀ ਆਪਣੀ ਜ਼ਬਾਨ ਰਾਹੀਂ ਦੱਸਣਗੇ ਕਿ ਇਹ ਕੀ ਕੀ ਕੰਮ ਕਰਦੇ ਨੇ।
ਜੀ।
ਪਹਿਲਾਂ ਤਾਂ ਮੈਂ ਸਭ ਨੂੰ ਆਪਣਾ ਨਾਮ ਦੱਸਣਾ ਚਾਹਾਂਗੀ। ਮੇਰਾ ਨਾਮ ਲੀਨਾ ਸੂਦ ਹੈ ਔਰ ਮੇਰਾ ਅਫੀਸ਼ੀਅਲ ਨੇਮ ਲਵਲੀਨ ਹੈ, ਜਿਹੜਾ ਕਿ ਮੈਨੂੰ ਇਸ ਇੰਡਸਟਰੀ ਨੇ ਦਿੱਤਾ ਹੈ। ਤੇ ਮੈਂ ਪਿਛਲੇ 2 ਸਾਲਾਂ ਤੋਂ ਭੁਪਿੰਦਰ ਜੀ ਦੇ ਨਾਲ ਕੰਮ ਕਰ ਰਹੀ ਹਾਂ।
ਹੂੰ
ਬਹੁਤ ਕੁਝ ਸਿੱਖਿਆ ਮੈਂ ਇਹਨਾਂ ਨਾਲ, ਕੁਝ ਮਿਊਜ਼ਿਕ ਵੀਡੀਓਜ਼ ਕੀਤੇ ਨੇ ਔਰ ਹੁਣ ਅਸੀਂ 1 ਸਾਲ ਤੋਂ ਵੀਡੀਓਜ਼ ਕਰ ਰਹੇ ਹਾਂ, ਵੈਬ ਸੀਰੀਜ਼ ਬਣਾ ਰਹੇ ਹਾਂ, ਜਿਹਦੇ ਵਿੱਚ ਮੈਂ ਇਹਨਾਂ ਤੋਂ ਬਹੁਤ ਕੁਝ ਸਿੱਖਿਆ। ਔਰ ਇਸ ਵੀਡੀਓਜ਼ ਬਣਾਉਣ ਦਾ ਸਾਡਾ ਮੋਟਿਵ ਇਹ ਹੈ ਕਿ ਅਸੀਂ ਲੋਕਾਂ ਨੂੰ ਚੰਗੇ ਮੈਸੇजेस ਦਈਏ।
ਹੂੰ ਜੀ ਬਿਲਕੁਲ, ਹਾਂਜੀ
ਹੁਣ ਤੱਕ ਸਵਰਨਜੀਤ ਜੀ ਅਸੀਂ 13 ਐਪੀਸੋਡ ਕਰ ਚੁੱਕੇ ਹਾਂ ਮੱਥੇ ਦੇ ਲੇਖ, ਸਾਡੀ ਵੈਬ ਸੀਰੀਜ਼ ਆਈ ਸੀ।
ਜੀ, ਹਾਂਜੀ
ਫਿਰ ਉਸ ਤੋਂ ਬਾਅਦ ਅਸੀਂ ਰੱਖੜੀ ਦੇ ਉੱਤੇ ਇੱਕ ਪੇਸ਼ ਕੀਤੀ ਸੀਗੀ ਜੀ ਛੋਟੀ ਮੂਵੀ ਇੱਕ ਗਿੱਠ ਦਾ ਧਾਗਾ।
ਹਾਂਜੀ ਜੀ।
ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਜੱਟੀ ਮੜਕ ਦੀ ਪੱਟੀ ਤੇ ਸੰਧਾਰਾ, ਇਹ ਸ਼ਾਰਟ ਮੂਵੀ ਕਰ ਚੁੱਕੇ ਹਾਂ।
ਹੂੰ
ਤੇ ਅੱਜ ਸਰਪੰਚਣੀ ਇੱਕ ਸਾਡੀ ਮੂਵੀ ਆ ਸ਼ਾਰਟ ਮੂਵੀ, ਤੇ ਉਹ ਅੱਜ ਅਸੀਂ ਸ਼ੂਟ ਕਰ ਰਹੇ ਹਾਂ ਤੇ ਸਾਨੂੰ ਖੁਸ਼ੀ ਹੈ ਵੀ ਤੁਸੀਂ ਵੀ ਉਸ ਚੀਜ਼ ਦਾ ਪਾਰਟ ਬਣੇ ਹੋ।
ਹੂੰ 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 ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਕਿ ਜਿਹੜਾ ਤੁਸੀਂ ਮੌਕਾ ਦਿੱਤਾ ਇਸ ਚੀਜ਼ ਨੂੰ ਲੈ ਕੇ। ਸੋ ਅੱਜ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮਤਲਬ ਜਿਹੜੀ ਕਿੰਨੀਆਂ ਵੈਬ ਸੀਰੀਜ਼ ਦੀਆਂ ਤੁਸੀਂ ਮਤਲਬ ਬਣਾਈਆਂ ਹੋਈਆਂ ਨੇ, ਕਿੰਨੇ ਸਮੇਂ ਤੋਂ ਮਤਲਬ ਤੁਸੀਂ ਜਿਹੜੇ ਕੰਮ ਕਰ ਰਹੇ ਹੋ ਇਸ ਲਾਈਨ ਦੇ ਵਿੱਚ?
ਮੈਂ ਤਾਂ ਜੀ ਲਗਭਗ 1998 ਤੋਂ ਮਿਊਜ਼ਿਕ ਲਾਈਨ ਦੇ ਵਿੱਚ ਕੰਮ ਕਰ ਰਿਹਾ।
ਹੂੰ ਹੂੰ ਹੂੰ
ਬਹੁਤ ਸਾਰੇ ਮੇਰੇ ਐਲਬਮਸ ਫੁੱਲ ਲੈਂਥ ਜਿਹੜੀਆਂ ਐਲਬਮਸ ਰੀਲਾਂ ਹੁੰਦੀਆਂ ਹੁੰਦੀਆਂ ਸੀਗੀਆਂ, ਕੈਸਟਾਂ ਜਿਹਨੂੰ ਕਹਿੰਦੇ ਸੀ, ਫਿਰ ਸੀਡੀਜ਼ ਵੀ ਆ ਗਈਆਂ।
ਜੀ ਜੀ ਜੀ।
ਫਿਰ ਉਸ ਤੋਂ ਬਾਅਦ ਜੋ ਅੱਜ ਕੱਲ੍ਹ YouTube, social media, iTunes, Amazon ਸਭ ਕੁਛ ਆ ਗਿਆ।
ਹੂੰ ਹੂੰ ਜੀ।
ਤੇ ਜਿਹੜੀ ਇਹ ਫਿਲਮ ਲਾਈਨ ਦੀ ਦੁਨੀਆ ਕਹਿ ਸਕਦੇ ਹਾਂ ਆਪਾਂ, ਉਹਦੇ ਵਿੱਚ ਲਵਲੀਨ ਜੀ ਨੂੰ ਮੈਂ ਕ੍ਰੈਡਿਟ ਦਊਂਗਾ ਕਿ ਇਹ ਮੈਨੂੰ ਲੈ ਕੇ ਆਏ।
ਹੂੰ ਹੂੰ ਹੂੰ
ਇਹਨਾਂ ਨੇ ਮੈਨੂੰ ਬਹੁਤ ਸੋਹਣਾ ਸੁਜੈਸਟ ਕੀਤਾ, ਕਹਿੰਦੇ ਵੀ ਸਰ ਤੁਸੀਂ ਬਹੁਤ ਸਾਰੇ Song ਕਰਦੇ ਆ, ਚਲੋ ਕੁਝ ਚੱਲਦੇ ਵੀ, ਕਈ ਵਾਰੀ ਕੁਝ ਨਹੀਂ ਵੀ ਚੱਲਦੇ, ਪਰ ਜਿਹੜੀ ਵੈਬ ਸੀਰੀਜ਼ ਦੇ ਜ਼ਰੀਏ ਨਾ ਅਸੀਂ ਬਹੁਤ ਜਲਦੀ ਲੋਕਾਂ ਤੱਕ ਪਹੁੰਚ ਜਾਂਦੇ ਹਾਂ।
ਜੀ ਜੀ। ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਤੇ ਇਹਨਾਂ ਲਈ ਮੈਂ ਇਸ ਲਈ ਇਹਨਾਂ ਦਾ ਮੈਂ ਇਸ ਗੱਲ ਲਈ ਸ਼ੁਕਰੀਆ ਵੀ ਅਦਾ ਕਰਦਾ, ਇਹਨਾਂ ਨੇ ਵੀ ਮੈਨੂੰ ਇੱਕ ਵਧੀਆ ਸੁਜੈਸਟ ਕੀਤਾ ਤੇ ਅਸੀਂ ਰਲ ਮਿਲ ਕੇ ਹੁਣ ਅਸੀਂ ਜਿਹੜੀਆਂ ਫਿਲਮਾਂ ਬਣਾ ਰਹੇ ਹਾਂ ਉਹ ਹੌਲੀ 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 ਉਹ ਦਿਨ ਬ ਦਿਨ ਪ੍ਰਸਿੱਧ ਹੋ ਰਹੀਆਂ ਨੇ।
ਹੂੰ ਹੂੰ ਜੀ ਜੀ। ਕਿਆ ਬਾਤ ਹੈ, ਬਹੁਤ ਵਧੀਆ। ਸੋ ਪਹਿਲਾਂ ਆਪਾਂ ਮੈਡਮ ਵੱਲ, ਮੈਡਮ ਕੀ ਕਹਿਣਾ ਚਾਹੁੰਦੇ ਹੋ?
ਲੰਬੇ ਸਮੇਂ ਤੋਂ ਤੁਸੀਂ ਇੱਕ ਵਧੀਆ ਆਪਣਾ ਚਿਹਰਾ ਜਿਹੜਾ ਕਿ ਲੋਕਾਂ ਸਾਹਮਣੇ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ ਆਪਣੇ ਬਾਰੇ ਪਹਿਲਾਂ ਦੱਸੋ।
ਮੈਂ ਤਾਂ ਸਿਰਫ ਇਹ ਕਹਿਣਾ ਚਾਹਾਂਗੀ ਕਿ ਹਨਾ ਬੰਦੇ ਦੇ ਅੰਦਰ ਬਹੁਤ ਕੁਝ ਹੁੰਦਾ, ਹਰ ਬੰਦਾ ਬਹੁਤ ਕੁਝ ਕਰਨਾ ਚਾਹੁੰਦਾ, ਬਟ ਇਕੱਲਾ ਕੁਝ ਨਹੀਂ ਕਰ ਸਕਦਾ।
ਹੂੰ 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 ਜੀ
ਸਭ ਤੋਂ ਪਹਿਲੇ ਤੁਹਾਡੇ ਨਾਲ ਇੱਕ ਤੁਹਾਡੀ ਟੀਮ ਦਾ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ।
ਇੱਕ ਤੇ ਇੱਕ 11 ਹੁੰਦੇ ਨੇ।
ਹੂੰ
ਮੈਂ ਬਹੁਤ ਕੁਝ ਕਰਨਾ ਚਾਹੁੰਦੀ ਸੀਗੀ, ਬਟ ਮੈਨੂੰ ਕਿਸੇ ਦੀ ਸਪੋਰਟ ਨਹੀਂ ਸੀ, ਕਿਉਂਕਿ ਮੈਂ ਇੱਕ ਬਿਜ਼ਨਸ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ।
ਜੀ ਜੀ।
ਠੀਕ ਹੈ, ਫਿਰ ਮੈਨੂੰ ਕਿਸੇ ਤਰ੍ਹਾਂ ਭੁਪਿੰਦਰ ਜੀ ਮਿਲੇ, ਇਹਨਾਂ ਨਾਲ ਮੈਂ ਇੱਕ ਮਿਊਜ਼ਿਕ ਵੀਡੀਓ ਕੀਤਾ, ਮੈਨੂੰ ਬਹੁਤ ਅੱਛਾ ਲੱਗਿਆ, ਬਹੁਤ ਮੇਰਾ ਅੱਛਾ ਐਕਸਪੀਰੀਅੰਸ ਰਿਹਾ, ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹੂੰ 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 ਹੂੰ
ਪਲੱਸ ਉਸ ਤੋਂ ਬਾਅਦ ਹੌਲੀ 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 ਅਸੀਂ ਇਸ ਵੈਬ ਸੀਰੀਜ਼ ਦੀ ਲਾਈਨ ਦੇ ਵਿੱਚ ਆਏ।
ਜੀ।
ਠੀਕ ਹੈ, ਬਟ ਮਤਲਬ ਬਹੁਤ ਅੱਛਾ ਚੱਲ ਰਿਹਾ ਸਾਡਾ।
ਇਸ ਤੋਂ ਪਹਿਲਾਂ ਤੁਹਾਡਾ ਕਿਸ ਤਰ੍ਹਾਂ ਦਾ ਰਿਹਾ ਸੀਗਾ, ਮਤਲਬ ਕੀ ਕਰਦੇ ਸੀ ਪਹਿਲਾਂ ਤੁਸੀਂ?
ਮੈਂ ਜਿੱਦਾਂ ਦੱਸਿਆ ਕਿ ਮੈਂ ਬਿਜ਼ਨਸ ਕਲਾਸ ਫੈਮਿਲੀ ਤੋਂ ਹਾਂ ਤੇ ਮੈਂ ਇੱਕ ਪ੍ਰਾਈਵੇਟ ਜੌਬ ਕਰਦੀ ਹਾਂ, ਮੈਂ ਖੁਦ ਜੌਬ ਕਰਦੀ ਹਾਂ ਐਜ਼ ਏ HR ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ।
ਹੂੰ ਜੀ ਜੀ ਜੀ। ਹੂੰ
ਤੇ ਮੈਨੂੰ ਭੁਪਿੰਦਰ ਜੀ ਮਿਲੇ, ਉਸ ਤੋਂ ਬਾਅਦ ਹੀ ਮੇਰਾ ਕਰੀਅਰ ਸਟਾਰਟ ਹੋਇਆ।
ਜੀ ਜੀ। ਹੁਣ ਤੱਕ ਕਿੰਨੀਆਂ ਕਿਹੜੀਆਂ ਵੈਬ ਸੀਰੀਜ਼ਾਂ ਤੁਸੀਂ ਮਤਲਬ ਕਰ ਚੁੱਕੇ ਹੋ?
ਮੈਂ ਜਿੱਦਾਂ ਕਿ ਇਹਨਾਂ ਨੇ ਦੱਸਿਆ, ਮੈਂ ਪਹਿਲਾਂ ਵੀ ਸ਼ਾਰਟ ਮੂਵੀਜ਼ ਦੇ ਵਿੱਚ ਕੰਮ ਕੀਤਾ ਹੋਇਆ ਕਾਫੀ ਯੂਟਿਊਬਰਸ ਦੇ ਨਾਲ, ਬਟ ਇਹਨਾਂ ਦੇ ਨਾਲ ਜਿਹੜੀ ਮੇਨ ਕੀਤੀ ਹੈ ਮੈਂ ਮੱਥੇ ਦੇ ਲੇਖ, ਸੰਧਾਰਾ ਐਂਡ ਜੱਟੀ ਮੜਕ ਦੀ ਪੱਟੀ, ਇਸ ਟਾਈਪ ਦੀ ਕਾਫੀ ਵੈਬ ਸੀਰੀਜ਼ ਕਰ ਲਈ ਹੈ।
ਹੂੰ ਹੂੰ ਹਾਂਜੀ। ਹੂੰ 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 ਕਿਸ ਤਰ੍ਹਾਂ ਦਾ ਕਰੈਕਟਰ ਨਿਭਾ ਰਹੇ ਹੋ ਤੁਸੀਂ?
ਮਤਲਬ ਹਰ ਤਰ੍ਹਾਂ ਦੇ ਕਰੈਕਟਰਸ ਨਿਭਾਉਣ ਨੂੰ ਮਿਲਦੇ, ਕਿਸੇ ਵਿੱਚ ਨੈਗੇਟਿਵ ਰੋਲ ਵੀ ਹੁੰਦਾ ਹੈ, ਕਿਸੇ ਵਿੱਚ ਪੋਜ਼ਿਟਿਵ ਵੀ ਹੁੰਦਾ ਹੈ, ਮਤਲਬ ਹਰ ਤਰ੍ਹਾਂ ਦੇ ਕਰੈਕਟਰਸ ਨੂੰ ਮੈਂ ਇੰਜੋਏ ਕਰਦੀ ਹਾਂ।
ਜੀ ਜੀ। ਹੂੰ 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 ਠੀਕ ਹੈ, ਬਹੁਤ ਵਧੀਆ। ਸਰ, ਕੀ ਕਹਿਣਾ ਚਾਹੁੰਦੇ ਹੋ ਕਿ ਮਤਲਬ ਤੁਸੀਂ ਜਿਸ ਤਰ੍ਹਾਂ ਵੈਬ ਸੀਰੀਜ਼ ਵਗੈਰਾ ਖੁਦ ਹੀ ਰਾਈਟਿੰਗ ਕਰਦੇ ਹੋ ਕਿ ਮਤਲਬ ਜਾਂ ਕੁਛ ਤੁਹਾਨੂੰ ਲਿਖ ਕੇ ਦਿੰਦਾ ਕੋਈ?
ਅਸੀਂ ਇਹ ਥਾਟ ਪਰਮਾਤਮਾ ਸਾਨੂੰ ਦਿੰਦਾ, ਕੁਝ ਥਾਟਸ ਇਹਨਾਂ ਦੇ ਹੁੰਦੇ ਨੇ, ਕੁਝ ਮੇਰੇ ਹੁੰਦੇ ਨੇ, ਫਿਰ ਦੋਨਾਂ ਨੂੰ ਮੈਚ ਕਰ ਲਈਦਾ।
ਹੂੰ ਹਾਂਜੀ। ਹੂੰ ਹੂੰ
ਜੋ ਸਾਨੂੰ ਲੱਗ ਰਿਹਾ ਹੁੰਦਾ ਕਿ ਇਹਦੇ ਵਿੱਚ ਐਂਟਰਟੇਨ ਵੀ ਹੈ, ਇੱਕ ਡਰਾਮਾ ਵੀ ਆ, ਇੱਕ ਸੋਸ਼ਲ ਮੈਸੇਜ ਵੀ ਆ, ਫਿਰ ਉਹਦੇ 'ਤੇ ਸਹਿਮਤੀ ਕਰ ਲੈਂਦੇ।
ਹੂੰ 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 ਚਲੋ, ਅਕਸਰ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਕਾਫੀ ਲੋਕ ਨੇ ਮਤਲਬ ਵੈਬ ਸੀਰੀਜ਼ ਵਗੈਰਾ ਬਣਾਉਂਦੇ ਨੇ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਜਿਹੜਾ ਮੈਸੇਜ ਆ ਲੋਕਾਂ ਨੂੰ ਦਿੰਦੇ ਹੋ, ਕਿਸ ਤਰੀਕੇ ਦੇ ਨਾਲ ਜਿਹੜੀ ਵੈਬ ਸੀਰੀਜ਼ ਬਣਾਈ ਜਾਂਦੀ?
ਅਸੀਂ ਸਾਨੂੰ ਜੋ ਜ਼ਮਾਨੇ ਦੇ ਵਿੱਚ ਜੋ ਬੁਰਾਈਆਂ ਨਜ਼ਰ ਆ ਰਹੀਆਂ ਨੇ ਨਾ, ਹੁਣ ਜਿੱਦਾਂ ਇਹ ਸਰਪੰਚਣੀ ਮੂਵੀ ਆ, ਸਰਪੰਚਣੀ ਨੂੰ ਲੈ ਕੇ ਪਿੰਡਾਂ ਦੇ ਵਿੱਚ ਬਹੁਤ ਕੁਛ ਹੋ ਜਾਂਦਾ, ਕਤਲ, ਲੜਾਈਆਂ, ਝਗੜੇ, ਫਸਾਦ, ਪਤਾ ਨਹੀਂ ਕਿੰਨੇ ਕਿੰਨੇ ਨੁਕਸਾਨ ਕਰ ਬਹਿੰਦੇ ਆਪਾਂ ਅਣਜਾਣੇ ਦੇ ਵਿੱਚ।
ਹੂੰ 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 ਜੀ ਜੀ।
ਉਹਦੇ ਲਈ ਇੱਕ ਬਹੁਤ ਸੋਹਣਾ ਮੈਸੇਜ ਲੈ ਕੇ ਸਰਪੰਚਣੀ ਮੂਵੀ ਆ ਰਹੀ ਆ ਤੇ ਉਹਦੇ ਵਿੱਚ ਉਹ ਜਦੋਂ ਤੁਸੀਂ ਦੇਖਾਂਗੇ, ਉਹ ਆਪਾਂ ਇਹ ਵੋਟਾਂ ਤੋਂ ਪਹਿਲਾਂ ਪਹਿਲਾਂ ਰਿਲੀਜ਼ ਕਰ ਦੇਣੀ ਆ, ਤੇ ਹੋ ਸਕਦਾ ਕਿ ਇਸ ਮੂਵੀ ਨੂੰ ਵੇਖ ਕੇ ਕਿਸੇ ਪਿੰਡ ਦੀ ਪੰਚਾਇਤ ਵਧੀਆ ਬਣੇ ਔਰ ਸਾਰੇ ਲੋਕ ਭਾਈਚਾਰੇ ਦੇ ਰਲ ਮਿਲ ਕੇ ਰਹਿਣ, ਕਿਉਂਕਿ ਲੋੜ ਤੋਂ ਵੱਧ ਨਜਾਇਜ਼ ਖਰਚਾ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਜੀ ਜੀ, ਕਿਆ ਬਾਤ ਹੈ, ਬਹੁਤ ਵਧੀਆ। ਹਾਂਜੀ ਜੀ ਜੀ
ਇਹਦੇ ਵਿੱਚ ਇਹ ਮੈਸੇਜ ਆ ਕਿ ਅਗਰ ਤੁਸੀਂ ਕਿਸੇ ਦੀ ਹੈਲਪ ਕਰਨੀ ਆ ਤੇ ਉਹਦੀ ਦਿਸ਼ਾ ਸਹੀ ਹੋਣੀ ਚਾਹੀਦੀ ਹੈ, ਤੁਸੀਂ ਹੈਲਪ ਕਰੋ।
ਜੀ ਬਿਲਕੁਲ ਬਿਲਕੁਲ, ਦਸ਼ਾ ਔਰ ਦਿਸ਼ਾ ਦੋਨੋਂ ਯਾਨੀ ਕਿ ਸਹੀ ਹੋਣੀ ਚਾਹੀਦੀ।
ਯੈਸ
ਕਿਸ ਤਰ੍ਹਾਂ ਤੁਹਾਡਾ ਮੇਲ ਹੋਇਆ, ਕਦੋਂ ਤੋਂ, ਮਤਲਬ ਤੁਸੀਂ ਜਿਸ ਤਰ੍ਹਾਂ ਤੁਸੀਂ ਦੱਸਿਆ ਮੈਡਮ ਜੀ ਨੇ ਪਹਿਲਾਂ ਵੀ 2 ਸਾਲ ਤੋਂ ਲਗਾਤਾਰ ਕਰਦੇ ਆ ਰਹੇ ਹੋ, ਕਿਸ ਤਰ੍ਹਾਂ ਮੇਲ ਹੋਇਆ ਤੁਹਾਡਾ ਆਪਸੀ, ਕਿਸ ਤਰ੍ਹਾਂ ਦਾ ਰਿਹਾ?
ਦੇਖੋ, ਇਹ ਜਿੱਦਾਂ ਕਹਿੰਦੇ ਨੇ ਵੀ ਦੀਵੇ ਤੋਂ ਦੀਵਾ ਜਗਦਾ, ਇੱਦਾਂ ਹੀ ਆਰਟਿਸਟ ਤੋਂ ਆਰਟਿਸਟ ਅੱਗੇ ਰਿਕਮੈਂਡ ਹੁੰਦੇ ਨੇ, ਤੇ ਇਹਨਾਂ ਦਾ ਨਾਮ ਮੇਰੇ ਕੋਲ ਆਇਆ ਤੇ ਮੇਰਾ ਗਾਣਾ ਸੀ ਇੱਕ ਦਿਲ ਨਾਨਕ ਨਾਨਕ ਬੋਲਦਾ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਕਰਿਆ ਸੀ।
ਜੀ। ਹੂੰ ਹੂੰ ਜੀ ਜੀ। ਹੂੰ
ਉਹਦੇ ਵਿੱਚ ਮੈਨੂੰ ਇਹਨਾਂ ਦਾ ਸੁਭਾਅ ਬਹੁਤ ਚੰਗਾ ਲੱਗਿਆ, ਇਹਨਾਂ ਦੀ ਐਕਟਿੰਗ ਬੜੀ ਚੰਗੀ ਲੱਗੀ, ਕੈਚਿੰਗ ਪਾਵਰ ਬੜੀ ਵਧੀਆ ਲੱਗੀ।
ਜੀ ਜੀ। ਕਿਆ ਬਾਤ ਹੈ।
ਜਦੋਂ ਆਪਾਂ ਇਹਨਾਂ ਨੂੰ ਕਹਿੰਦੇ ਨਾ ਵੀ ਮੈਡਮ ਤੁਸੀਂ ਐਂ ਕਰ ਲਓ, ਤਾਂ ਮੇਰੇ ਖਿਆਲ 2 ਜਾਂ 3 ਵਾਰੀ ਕਹਿਣ ਦੀ ਜ਼ਰੂਰਤ ਨਹੀਂ ਹੈ, ਫਸਟ ਟਾਈਮ ਹੀ ਉਹ ਓਕੇ ਕਰ ਲੈਂਦੇ ਨੇ।
ਹੂੰ ਹੂੰ ਜੀ ਜੀ ਜੀ।
ਉਸ ਦਿਨ ਤੋਂ ਬਾਅਦ 'ਚ ਮੈਨੂੰ ਲੱਗਿਆ ਕਿ ਹਾਂ, ਕਿ ਮੈਨੂੰ ਲੱਗ ਰਿਹਾ ਜੇ ਕੋਈ ਆਰਟਿਸਟ ਹੈ ਜਿਹਨੂੰ ਮੈਂ ਮਤਲਬ ਰਿਸਪੈਕਟ ਦੇਵਾਂ, ਜਿਹਤੋਂ ਮੈਂ ਇਹ ਉਮੀਦ ਰੱਖਾਂ ਕਿ ਇਹ ਮੇਰੇ ਵਾਂਗੂ ਇਹਨਾਂ ਦੇ ਅੰਦਰ ਵੀ ਓਨਾ ਪੋਟੈਂਸ਼ੀਅਲ ਆ, ਤੇ ਉਸ ਦਿਨ ਤੋਂ ਬਾਅਦ ਫਿਰ ਸਾਡੀ ਬੌਂਡਿੰਗ ਇੰਨੀ ਵਧੀਆ ਹੋ ਗਈ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੇ ਅੱਜ ਅਸੀਂ ਬਹੁਤ ਸੋਹਣਾ ਇਕੱਠਾ ਕੰਮ ਕਰਦੇ ਹਾਂ।
ਹੂੰ ਜੀ ਜੀ ਕਿਆ ਬਾਤ ਆ, ਬਹੁਤ ਵਧੀਆ।
ਨਹੀਂ, ਬਟ ਅਸੀਂ ਲੜਦੇ ਵੀ ਆ ਵਿੱਚ ਵਿੱਚ, ਕਿਤੇ ਕਿਤੇ ਸਾਡੀਆਂ ਚੀਜ਼ਾਂ ਮੈਚ ਨਹੀਂ ਕਰਦੀਆਂ, ਫਿਰ ਅਸੀਂ ਉੱਥੇ ਕੀ ਕਰਦੇ ਹਾਂ, ਲੜਦੇ ਇਨ ਦਾ ਸੈਂਸ ਅਸੀਂ ਬ੍ਰੇਕ ਲਗਾ ਲੈਂਦੇ ਹਾਂ।
ਹਾਂ, ਕਿਸ ਤਰ੍ਹਾਂ ਦਾ ਨੋਕ ਝੋਕ ਚੱਲਦਾ, ਕਿਸ ਤਰ੍ਹਾਂ ਚੱਲਦੀ ਹੈ?
ਮਤਲਬ ਕਿਤੇ ਕਿਤੇ ਨਾ, ਜਿਵੇਂ ਹੁਣ ਇਹ ਪੇਂਡੂ ਕਲਚਰ ਨੂੰ ਬਿਲੋਂਗ ਕਰਦੇ ਆ, ਮੈਂ ਸ਼ੁਰੂ ਤੋਂ ਹੀ ਸ਼ਹਿਰਾਂ ਹੈ ਨਾ, ਤੇ ਉਹ ਕਿਤੇ ਕਿਤੇ ਸਾਡੀ ਨਾ ਸੋਚ ਨਹੀਂ ਰਲਦੀ, ਫਿਰ ਅਸੀਂ ਉੱਥੇ ਲੜਦੇ ਨਹੀਂ, ਮਤਲਬ ਅਸੀਂ ਬ੍ਰੇਕ ਲਗਾ ਲੈਂਦੇ ਹਾਂ।
ਜੀ ਹਾਂਜੀ ਹਾਂਜੀ, ਹਾਂ ਠੀਕ ਹੈ, ਡਿਫਰੈਂਸ ਰਹਿ ਜਾਂਦਾ ਵਾ।
ਉਹ ਥੋੜਾ ਡਿਫਰੈਂਸ ਰਹਿ ਜਾਂਦਾ ਨਾ, ਉਹ ਨੈਚੁਰਲੀ ਆ।
ਹਾਂਜੀ,
ਉਹ ਤਾਂ ਚਲੋ ਹੁੰਦਾ ਹੀ ਹੈ ਹਰ ਜਗ੍ਹਾ।
ਨਾਰਮਲੀ ਜ਼ਿਆਦਾ
ਨਾਰਮਲ, ਹਾਂਜੀ।
ਇੱਕ ਇਹਦੇ ਨਾਲ ਹੋਰ ਵੀ ਹੁੰਦਾ ਸਵਰਨਜੀਤ ਜੀ, ਥੋੜਾ ਜਿਹਾ ਨਾ ਕਲਚਰ ਐਕਸਚੇਂਜ ਹੋ ਜਾਂਦਾ ਹਨਾ।
ਤਾਂ ਨਹੀਂ ਹੁੰਦਾ। ਹਾਂਜੀ ਹਾਂਜੀ,
ਭਾਵੇਂ ਬੇਸ਼ੱਕ ਦੀ ਅੱਜ ਪਿੰਡਾਂ ਦਾ ਵੀ ਸ਼ਹਿਰੀਕਰਨ ਹੋ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਨਾ ਜੋ ਬੰਦਾ ਸ਼ਹਿਰ 'ਚ ਜੰਮਿਆ ਪਲਿਆ ਵਾ, ਉਹਨੂੰ ਸ਼ਹਿਰ ਦੇ ਰੂਲਸ ਪਤਾ ਹੁੰਦਾ।
ਹੂੰ, ਹਾਂਜੀ ਜੀ ਬਿਲਕੁਲ।
ਜਿੱਦਾਂ ਹੁਣ ਇਹ ਪਿੰਡਾਂ ਵਿੱਚ ਆਉਂਦੇ ਆ, ਜਾਂ ਆਪਾਂ ਇੱਥੇ ਦੋਰਾਹੇ ਦੇ ਕੋਲ ਬੇਗੋਵਾਲ ਪਿੰਡ 'ਚ ਖੜ੍ਹੇ ਆ ਹਨਾ, ਅਸੀਂ ਦੂਸਰਾ ਸ਼ੂਟ ਇੱਥੇ ਕਰ ਰਹੇ ਹਾਂ, ਪਹਿਲਾਂ ਵੀ ਅਗਲਾ ਕਰਿਆ ਸੀ ਇੱਥੇ ਪਿੰਡਾਂ ਵਿੱਚ ਰੱਬ ਵਸਦਾ।
ਹੂੰ ਹੂੰ, ਜੀ ਜੀ, ਹੂੰ
ਤੇ ਇਹਨਾਂ ਦੀ ਉਸ ਦਿਨ ਤੋਂ ਬਾਅਦ ਇਹ ਸੋਚ ਹੋ ਗਈ ਸੀ ਕਿ ਨਹੀਂ, ਮੇਰਾ ਦਿਲ ਕਰਦਾ ਕਿ ਮੈਂ ਦੁਬਾਰਾ ਇਸ ਪਿੰਡ 'ਚ ਸ਼ੂਟ ਕਰਾਂ ਜਾਂ ਮੈਂ ਪਿੰਡਾਂ ਦੇ ਵਿੱਚ ਕੋਈ ਆਪਣੀ ਪ੍ਰਾਪਰਟੀ ਲੈ ਕੇ ਉੱਥੇ ਰਹਾਂ।
ਜੀ ਜੀ,
ਮਤਲਬ ਤੁਸੀਂ ਦੇਖੋ ਵੀ ਇੱਕ ਗੀਤ ਦੇ ਜ਼ਰੀਏ ਇੱਕ ਸ਼ਹਿਰ ਦੀ ਕੁੜੀ, ਉਹ ਵੀ ਇੱਕ ਵੱਡੇ ਮੈਟਰੋ ਸਿਟੀ ਦੀ ਹੈ ਨਾ, ਉਹ ਕੁੜੀ ਆ ਕੇ ਪਿੰਡ ਨੂੰ ਪਸੰਦ ਕਰ ਰਹੀ ਆ, ਤਾਂ ਇਹਦਾ ਮਤਲਬ ਸਾਡਾ ਪੰਜਾਬ ਬਹੁਤ ਅਮੀਰ ਆ।
ਹੂੰ ਹੂੰ ਹੂੰ, ਜੀ, ਹੂੰ, ਅਮੀਰ ਹੈ
ਇੱਥੇ ਦੀ ਵਿਰਾਸਤ, ਇੱਥੇ ਦੀਆਂ ਖੁੱਲੀਆਂ ਹਵਾਵਾਂ, ਫਿਜ਼ਾਵਾਂ ਕਿੰਨੀਆਂ ਸਾਫ਼ ਸੁਥਰੀਆਂ ਨੇ।
ਜੀ ਬਿਲਕੁਲ ਜੀ। ਪਿੰਡ ਵਰਗਾ ਕੋਈ ਮਾਹੌਲ ਨਹੀਂ ਹੈ ਵੈਸੇ, ਪਿੰਡ ਵਰਗੀ ਵਧੀਆ ਕੋਈ ਥਾਂ ਮਿਲਣੀ ਵੀ ਨਹੀਂ ਕਹਿੰਦੇ ਅਕਸਰ।
ਜੀ ਜੀ
ਸੋ ਕਿਸ ਤਰ੍ਹਾਂ ਮੋਡੀਫਾਈ ਕਰਦੇ ਹੋ ਮੈਡਮ ਤੁਸੀਂ? ਜਿਸ ਤਰ੍ਹਾਂ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ ਕਾਫੀ ਹੈ ਨਾ, ਮੋਡੀਫਾਈ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਵਾ, ਆਪਣੇ ਆਪ ਨੂੰ ਚੇਂਜ ਕਰਨਾ ਬੜਾ ਮੁਸ਼ਕਿਲ ਹੁੰਦਾ ਵਾ, ਫਿਰ ਕਿਸ ਤਰੀਕੇ ਦੇ ਨਾਲ ਲੈ ਕੇ ਚੱਲਦੇ ਹੋ?
ਮੈਂ ਉਹ ਇਸ ਚੀਜ਼ ਲਈ ਭੁਪਿੰਦਰ ਜੀ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਮੈਨੂੰ ਪੇਂਡੂ ਕਲਚਰ ਦਿਖਾਇਆ ਔਰ ਹੁਣ ਮੈਨੂੰ ਇੰਨਾ ਅੱਛਾ ਲੱਗਦਾ, ਮੈਂ ਮਤਲਬ ਖੁਦ ਇੱਥੇ ਕਹਿੰਦੀ ਹਾਂ ਕਿ ਮੈਂ ਇੱਥੇ ਰਹਿਣਾ ਚਾਹੁੰਦੀ ਹਾਂ, ਮੈਨੂੰ ਸ਼ਹਿਰ ਦੇ ਘਰ ਪਸੰਦ ਹੀ ਨਹੀਂ ਹੈਗੇ।
ਹੂੰ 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 ਹੂੰ, ਜੀ ਜੀ, ਠੀਕ ਹੈ। ਕੋਈ ਸਿੰਗਿੰਗ ਵਗੈਰਾ ਵੀ ਕਰਦੇ ਹੋ ਕਿ ਸਿਰਫ ਓਨਲੀ ਮੋਡਲਿੰਗ?
ਮੈਂ ਇੱਕ ਵਾਹਿਗੁਰੂ ਦਾ ਸਿਮਰਨ ਵੀ ਇਹਨਾਂ ਦੇ ਨਾਲ ਕੀਤਾ ਸੀ, ਇਹਨਾਂ ਨੇ
ਜੀ ਜੀ।
ਜੀ ਜੀ ਜੀ,
ਕਰਵਾਇਆ ਸੀ ਮੇਰੇ ਤੋਂ, ਉਹ ਵੀ ਕਾਫੀ ਪਸੰਦ ਕੀਤਾ ਲੋਕਾਂ ਨੇ।
ਕਿਆ ਬਾਤ ਹੈ, ਬਹੁਤ ਵਧੀਆ। ਸੋ ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਰਾਈਟਿੰਗ ਵੀ, ਸਿੰਗਿੰਗ ਵਗੈਰਾ ਵੀ ਤੁਸੀਂ ਕਰਦੇ ਹੋ, ਕਿੰਨੀਆਂ ਕੁ ਗੀਤ ਨੇ ਜਿਹੜੇ ਤੁਹਾਡੇ ਲੋਕਾਂ ਤੱਕ ਮਤਲਬ ਤੁਸੀਂ ਪਹੁੰਚਾਏ ਨੇ, ਕਿਹੜੇ ਕਿਹੜੇ ਗੀਤ ਤੁਸੀਂ ਪਹੁੰਚਾਏ ਨੇ?
ਮੇਰੀਆਂ ਨਾ 4 ਫੁੱਲ ਕੈਸਟਾਂ ਜਿਹੜੀਆਂ ਹੁੰਦੀਆਂ ਸੀਗੀਆਂ ਨਾ, ਜਿਹਦੇ 'ਚ 8-8 ਗਾਣੇ ਹੁੰਦੇ ਸੀ, ਉਹ ਰਿਲੀਜ਼ ਹੋਏ ਸੀ।
ਹੂੰ ਹੂੰ, ਜੀ ਜੀ,
ਪਹਿਲਾਂ +2 ਚੋਂ ਪਾਸ ਆਈ, ਫਿਰ ਫੈਸ਼ਨ ਆਈ, ਗੋਰਾ ਗੋਰਾ ਰੰਗ ਆਈ, ਸ਼ੌਕੀਨ ਮੁੰਡਾ ਆਈ।
ਹੂੰ ਹੂੰ ਹੂੰ,
ਫਿਰ ਉਸ ਤੋਂ ਬਾਅਦ ਸਿੰਗਲ ਟਰੈਕ ਦਾ ਜਦੋਂ ਯੁੱਗ ਆ ਗਿਆ ਨਾ ਥੋੜ੍ਹਾ, ਫਿਰ ਸ਼ੌਕੀਨ ਮੁੰਡਾ, ਕਾਲਾ ਮਾਲ, ਬਾਪੂ, ਬਹੁਤ ਸਾਰੇ ਹੋਰ ਵੀ ਸਾਰੇ ਟਰੈਕ ਆ ਗਏ ਹੈ ਨਾ।
ਜੀ ਜੀ, ਹੂੰ ਹੂੰ, ਬਹੁਤ ਸਾਰੇ ਗੀਤ ਮਤਲਬ ਚਲੋ ਅੱਜ ਇੱਕ ਤੁਹਾਡਾ ਗੀਤ ਸੁਣ ਹੀ ਲੈਂਦੇ ਹਾਂ ਆਪਾਂ, ਇੱਕ ਦੋ ਬੋਲ ਦਰਸ਼ਕਾਂ ਦੇ।
ਅਤੇ ਇੱਕ ਹਾਂਜੀ ਹਾਂ, ਮੈਂ ਤਾਂ ਉਹੀ ਗਾਣਾ ਗਾਊਂਗਾ ਜਿਹੜਾ ਮੈਡਮ ਨਾਲ ਕਰਿਆ ਸੀਗਾ, ਠੀਕ ਹੈ ਨਾ, ਇਸੇ ਪਿੰਡ 'ਚ ਕਰਿਆ ਸੀ।
ਕਿਆ ਬਾਤ ਹੈ, ਬਹੁਤ ਵਧੀਆ, ਬਿਲਕੁਲ ਜੀ ਬਿਲਕੁਲ, ਕਿਆ ਬਾਤ ਹੈ, ਕਿਆ
ਉਹ ਚਿੜੀਆਂ ਬੋਲਣ ਚਾਰ ਚਫੇਰੇ, ਗੁਰਦੁਆਰੇ ਵਿੱਚ ਗਿਆਨੀ, ਬਲਦਾਂ ਦੇ ਗਲ ਟੱਲੀਆਂ ਖੜਕਣ, ਤੁਰਦੇ ਬਣ ਬਣ ਜਾਨੀ। ਸੂਰਜ ਚੜਨ ਨਾ ਦੇਣ ਪਰਿੰਦੇ, ਸੂਰਜ ਚੜਨ ਨਾ ਦੇਣ ਪਰਿੰਦੇ, ਕਮਲੇ ਭਰਨ ਉਡਾਰੀ। ਪਿੰਡਾਂ ਵਿੱਚ ਰੱਬ ਵਸਦਾ, ਸ਼ਹਿਰਾਂ ਵਿੱਚ ਵਸਦੇ ਵਪਾਰੀ। ਪਿੰਡਾਂ ਵਿੱਚ ਰੱਬ ਵਸਦਾ, ਸ਼ਹਿਰਾਂ ਵਿੱਚ ਵਸਦੇ ਵਪਾਰੀ। ਪਿੰਡਾਂ ਵਿੱਚ ਰੱਬ ਵਸਦਾ।
ਕਿਆ ਬਾਤ ਹੈ, ਕਿਆ ਬਾਤ ਹੈ! ਤੁਸੀਂ ਵੀ ਬੋਲ।
ਬਸ ਮੈਂ ਤਾਂ ਹਾਲੇ ਸਿੰਗਿੰਗ ਸਿੱਖ ਰਹੀ ਹਾਂ, ਹਾਲੇ ਤਾਂ ਮੈਂ ਸਾਹਮਣੇ ਕੁਝ ਵੀ ਨਹੀਂ ਹੈਗੀ ਸਿੰਗਿੰਗ
ਅੱਛਾ ਜੀ।
ਇਹਨਾਂ ਦੇ
ਲਈ, ਹੈ ਨਾ।
ਅੱਛਾ।
ਨਹੀਂ ਨਹੀਂ ਬਹੁਤ ਅੱਛੇ ਨੇ। ਇਹਨਾਂ ਨੇ ਨਾ ਅਸੀਂ ਰਲ ਕੇ ਇੱਕ ਦਿਨ ਇਹ ਸੋਚਿਆ ਸੀ ਕਿ ਚਲੋ ਪਰਮਾਤਮਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਆ, ਤੇ ਉਹਦੇ ਲਈ ਸਭ ਤੋਂ ਸੂਟੇਬਲ ਸ਼ਬਦ ਸਾਨੂੰ ਸਤਿਨਾਮ ਵਾਹਿਗੁਰੂ ਲੱਗੇ।
ਹਾਂਜੀ ਜੀ, ਬਿਲਕੁਲ ਜੀ। ਜੀ।
ਉਹ ਅਸੀਂ ਵੱਖਰੀ ਵੱਖਰੀ ਬੀਟ ਦੇ ਵਿੱਚ, ਵੱਖਰੀ ਵੱਖਰੀ ਵੰਨਗੀ ਦੇ ਵਿੱਚ ਗਾਇਆ ਸੀ।
ਹਾਂਜੀ।
ਉਹਦੇ 'ਚ ਇਹਨਾਂ ਦੀ ਉਹ ਸਤਿਨਾਮ ਵਾਹਿਗੁਰੂ ਵਾਲੀ ਵੋਕਲ ਬਹੁਤ ਪਸੰਦ ਕਰੀ ਸੀ, ਬਹੁਤ ਲੋਕਾਂ ਨੇ ਇਹਨਾਂ ਦੀ ਤਾਰੀਫ ਕਰੀ ਤੇ ਮੈਂ ਖੁਦ ਵੀ, ਮੇਰੇ ਮਿਊਜ਼ਿਕ ਡਾਇਰੈਕਟਰ ਨੇ ਵੀ ਤਾਰੀਫ ਕਰੀ।
ਜੀ। ਕਿਆ ਬਾਤ, ਕਿਆ ਬਾਤ, ਕਿਆ ਬਾਤ ਹੈ, ਬਹੁਤ ਵਧੀਆ।
ਉਹ ਵੀ ਮੈਂ ਇਹਨਾਂ ਤੋਂ ਹੀ ਸਿੱਖਿਆ, ਮਲਟੀ ਟਾਸਕਿੰਗ ਪਰਸਨ ਨੇ ਬਹੁਤ ਕੁਝ ਸਿਖਾਇਆ ਇਹਨਾਂ ਨੇ ਮੈਨੂੰ।
ਹਾਂਜੀ ਹਾਂਜੀ ਹਾਂਜੀ।
ਇਸ ਚੀਜ਼ ਲਈ ਮੈਂ ਹਮੇਸ਼ਾ ਇਹਨਾਂ ਦਾ thanks ਕਰਦੀ ਰਵਾਂਗੀ।
ਨਹੀਂ, ਕਿਆ ਬਾਤ ਹੈ, ਬਹੁਤ ਵਧੀਆ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਕਿ ਤੁਸੀਂ ਕਾਫੀ ਆਪਣੇ ਬਾਰੇ ਦੱਸਿਆ, ਕਿਉਂਕਿ ਇੱਕ ਮਲਟੀ ਪਰਸਨ ਨੂੰ ਮਿਲਣਾ ਬਹੁਤ ਹੀ ਕਹਿੰਦੇ ਕਿ ਭਾਗਾਂ ਵਾਲਾ ਜਾਂ ਕਿਸਮਤ ਵਾਲੇ ਹੀ ਨਹੀਂ ਮਿਲ ਸਕਦੇ, ਕਿਉਂਕਿ ਜਿਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਤੁਹਾਡੀ ਮਿਹਨਤ ਹੈ ਜੀ।
ਸੋ ਮੈਡਮ ਜੀ ਨੇ ਵੀ ਤੁਹਾਡੇ ਕੋਲ ਬਹੁਤ ਕੁਝ ਸਿੱਖਿਆ ਵਾ। ਸੋ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਨੂੰ ਆਪਣੇ ਬਾਰੇ ਦੱਸਿਆ, ਕਿਸ ਤਰੀਕੇ ਨਾਲ ਤੁਹਾਡਾ ਮੇਲ ਜੋਲ ਹੋਇਆ, ਕਿਸ ਤਰੀਕੇ ਨਾਲ ਤੁਸੀਂ ਇੰਡਸਟਰੀ ਦੇ ਵਿੱਚ ਚੱਲ ਰਹੇ ਹੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਕਿਸ ਤਰੀਕੇ ਨਾਲ ਲੋਕਾਂ ਨੂੰ ਮੈਸੇਜ ਦਿੰਦੇ ਹੋ, ਨਾ। ਸੋ ਇੱਕ ਤੁਸੀਂ ਜਿਹੜੀ ਹੁਣ ਅੱਜ ਸਰਪੰਚਨੀ ਵੀ ਸ਼ੂਟ ਕਰ ਰਹੇ ਹੋ, ਸੋ ਬਹੁਤ ਜਲਦ ਤੁਸੀਂ ਉਹ ਰਿਲੀਜ਼ ਵੀ ਕਰੋਗੇ, ਬਹੁਤ ਵਧੀਆ ਮੈਸੇਜ ਦਿਓਗੇ। ਸੋ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ ਕਿ ਮਤਲਬ ਹੋਰ ਕਿਸ ਤਰ੍ਹਾਂ ਦੀਆਂ ਮਤਲਬ ਤੁਹਾਡੇ ਕੋਲ ਕੀਤੀਆਂ ਜਾਣਗੀਆਂ ਵੈਬ ਸੀਰੀਜ਼ ਵਗੈਰਾ?
ਅਸੀਂ ਸਭ ਤਰੀਕੇ ਦੀਆਂ ਮੂਵੀਆਂ ਕਰਾਂਗੇ, ਹੈ ਨਾ, ਜਿਹਦੇ 'ਚ ਐਂਟਰਟੇਨ ਵੀ ਹੋਏਗਾ, ਕਿਤੇ ਮੈਸੇਜ ਹੋਵੇਗਾ, ਕੋਈ ਇਮੋਸ਼ਨਲ ਹੋਏਗਾ, ਤੇ ਅਰਬਨ, ਪੇਂਡੂ, ਹੈ ਨਾ, ਜੋ ਵੱਡੇ ਸ਼ਹਿਰਾਂ 'ਚ ਦੇਖੀਆਂ ਜਾਣਗੀਆਂ।
ਹੂੰ ਹੂੰ ਜੀ। ਹੂੰ ਹੂੰ ਹੂੰ
ਈਵਨ ਇਹ ਵੀ ਸੋਚ ਆ ਕਿ ਪਰਮਾਤਮਾ ਸੁੱਖ ਰੱਖੇ ਕਿ ਫੋਰਨ ਦੇ ਵਿੱਚ ਜਾ ਕੇ ਕੁਝ ਸ਼ੂਟ ਕਰਕੇ ਲੈ ਕੇ ਆਈਏ, ਜਿੱਥੇ ਜਿੱਥੇ ਵੀ ਪੰਜਾਬੀ ਗਏ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀਆਂ ਸਟੋਰੀਆਂ ਨੂੰ ਅਸੀਂ ਆਪਣੇ ਤਰੀਕੇ ਨਾਲ ਪੇਸ਼ ਕਰਕੇ ਵੀ ਇਹ ਜਿਹੜਾ ਪਿਆਰ ਆ ਲੋਕਾਂ ਦਾ, ਇਹ ਦਈਏ ਤੇ ਲਈਏ।
ਹੂੰ। ਕਿਆ ਬਾਤ ਹੈ। ਹੂੰ। ਹਾਂ, ਕਵਰ ਕਰੀਏ। ਹੂੰ ਹੂੰ। ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ, ਤੁਸੀਂ ਬਹੁਤ ਵਧੀਆ ਇੱਕ ਉਪਰਾਲਾ ਕਰ ਰਹੇ ਹੋ ਨਾ ਇਹ ਚੀਜ਼ ਨੂੰ ਲੈ ਕੇ। Thank you, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਮੈਡਮ, ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, thank you, ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ ਸਵਰਨਜੀਤ ਜੀ, ਬਹੁਤ ਚੰਗਾ ਲੱਗਿਆ।
ਸੋ ਜਿਸ ਤਰ੍ਹਾਂ ਦੋਸਤੋ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਸੋ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਡਿਸਕਸ ਕੀਤੀ ਸੀ, ਆਮ ਤੌਰ 'ਤੇ ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਕਿ ਮਤਲਬ ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਆ ਕਿ ਤੁਸੀਂ ਉਹਨਾਂ ਦਾ ਸਹਿਯੋਗ ਜ਼ਰੂਰ ਦਿਆ ਕਰੋ। ਸਹਿਯੋਗ ਕਿਸ ਤਰ੍ਹਾਂ ਦੇਣਾ ਕਿ ਜਿਹੜੀਆਂ ਉਹਨਾਂ ਦੀਆਂ ਵੀਡੀਓਜ਼ ਵਗੈਰਾ ਆਉਂਦੀਆਂ ਨੇ, ਉਹਨਾਂ ਨੂੰ ਲਾਈਕ ਕਰਨਾ, ਕਮੈਂਟ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਕਰਨਾ, ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਤਾਂ ਕਿ ਜੋ ਇਹ ਜਿਹੜੇ ਵੀਡੀਓਜ਼ ਨੇ, ਜੋ ਕਿ ਅੱਜ ਦੀ ਜਨਰੇਸ਼ਨ ਜਾਂ ਅੱਜ ਦਾ ਜੋ ਲੋਕ ਨੇ, ਜਿਹੜੇ ਅੱਜ ਦੇ ਛੋਟੇ ਛੋਟੇ ਬੱਚੇ ਨੇ ਸਾਡੇ, ਉਹਨਾਂ ਨੂੰ ਇੱਕ ਸੇਧ ਮਿਲ ਸਕੇ ਕਿ ਸਾਡਾ ਜੇ ਪੁਰਾਣਾ ਸੱਭਿਆਚਾਰ ਕਿਸ ਤਰ੍ਹਾਂ ਦਾ ਸੀ ਜਾਂ ਪੁਰਾਣੇ ਲੋਕ ਕਿਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਦੇ ਸੀ, ਉਹ ਪਿਛੋਕੜ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਂਦਾ ਸੀ। ਸੋ ਇਸ ਤਰ੍ਹਾਂ ਜਿਹੜੀਆਂ ਬਹੁਤ ਕੋਸ਼ਿਸ਼ਾਂ ਹੈ ਸਾਡੇ ਬਾਈ ਭੁਪਿੰਦਰ ਸਿੰਘ ਜੀ, ਮੈਡਮ ਲਵਲੀਨ ਜੀ, ਬਹੁਤ ਵਧੀਆ ਜਿਹੜੇ ਇਸ ਤਰ੍ਹਾਂ ਦਾ ਵੈਬ ਸੀਰੀਜ਼ ਬਣਾ ਕੇ ਇਹਨਾਂ ਦੀ ਪੂਰੀ ਟੀਮ ਹੈ ਜਿਹੜੀ ਇਹ ਜਿਹਾ ਉਪਰਾਲਾ ਕਰਦੀ ਆ। ਸੋ ਅਸੀਂ ਹੋਰ ਤੁਹਾਡੇ ਨਾਲ ਮੁਲਾਕਾਤ ਕਰਵਾਵਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।